ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜੇ ਪਿਛਲੇ ਦਿਨੀਂ ਜਲੰਧਰ ਦੇ ਡਿਪਟੀ ਕਮਿਸ਼ਨਰ, ਬਾਰਡਰ ਰੇਂਜ ਦੇ ਡੀਆਈਜੀ ਤੇ ਰੋਪੜ ਰੇਂਜ ਦੇ ਡੀਆਈਜੀ ਬਦਲ ਦਿੱਤੇ ਸੀ, ਉਹਨਾਂ ਤਿੰਨਾਂ ਅਫਸਰਾਂ ਦੀ ਜਗ੍ਹਾ ਤਿੰਨ ਨਵੇਂ ਅਫਸਰ ਨਿਯੁਕਤ ਕਰ ਦਿੱਤੇ ਗਏ ਨੇ। ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਤੋਂ ਪੈਨਲ ਮੰਗਿਆ ਸੀ। ਪੈਨਲ ਤੋਂ ਬਾਅਦ ਜਿਹੜੀ ਆ ਹੁਣ ਭਾਰਤੀ ਚੋਣ ਕਮਿਸ਼ਨ ਨੇ ਤਿੰਨਾਂ ਅਹੁਦਿਆਂ ਤੇ ਨਵੇਂ ਅਧਿਕਾਰੀ ਤੈਨਾਤ ਕਰ ਦਿੱਤੇ ਗਏ ਨੇ। ਜਲੰਧਰ ਦੇ ਡਿਪਟੀ ਕਮਿਸ਼ਨਰ ਜਿਹੜੇ ਵਿਸ਼ੇਸ਼ ਸਰੰਗਲ ਸੀ, ਉਹਨਾਂ ਨੂੰ ਹਟਾ ਦਿੱਤਾ ਗਿਆ ਸੀ ਕਿਉਂਕਿ ਉਹਨਾਂ ਦਾ ਜੱਦੀ ਜ਼ਿਲ੍ਹਾ ਜਲੰਧਰ ਸੀ। ਇਸ ਕਰਕੇ ਹੁਣ ਹਿਮਾਂਸ਼ੂ ਅਗਰਵਾਲ ਜਿਹੜੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ ਨੇ, ਉਹ ਜਲੰਧਰ ਦੇ ਨਵੇਂ ਡਿਪਟੀ ਕਮਿਸ਼ਨਰ ਹੋਣਗੇ, ਜਦ ਕਿ ਜਲੰਧਰ ਦੇ ਡਿਪਟੀ ਕਮਿਸ਼ਨਰ ਜਿਹੜੇ ਚੋਣ ਕਮਿਸ਼ਨ ਦੇ ਹੁਕਮ ਤੋਂ ਬਾਅਦ ਬਦਲੇ ਗਏ ਸੀ ਵਿਸ਼ੇਸ਼ ਸਰੰਗਲ, ਵਿਸ਼ੇਸ਼ ਸਰੰਗਲ ਹੋਣਾਂ ਨੂੰ ਹੁਣ ਗੁਰਦਾਸਪੁਰ ਦਾ ਡਿਪਟੀ ਕਮਿਸ਼ਨਰ ਲਗਾਇਆ ਗਿਆ। ਮਤਲਬ ਗੁਰਦਾਸਪੁਰ ਤੇ ਜਲੰਧਰ ਦੇ ਡਿਪਟੀ ਕਮਿਸ਼ਨਰ ਦਾ ਆਪਸ ਦੇ ਵਿੱਚ ਤਬਾਦਲਾ ਕਰ ਦਿੱਤਾ ਗਿਆ। ਹਿਮਾਂਸ਼ੂ ਅਗਰਵਾਲ ਜਿਹੜੇ ਪਹਿਲਾਂ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ, ਉਹ ਹੁਣ ਜਲੰਧਰ ਦੇ ਡਿਪਟੀ ਕਮਿਸ਼ਨਰ ਹੋਣਗੇ ਤੇ ਵਿਸ਼ੇਸ਼ ਸਰੰਗਲ ਜਿਹੜੇ ਜਲੰਧਰ ਦੇ ਡਿਪਟੀ ਕਮਿਸ਼ਨਰ ਸਨ, ਉਹ ਹੁਣ ਗੁਰਦਾਸਪੁਰ ਦੇ ਨਵੇਂ ਡਿਪਟੀ ਕਮਿਸ਼ਨਰ ਨਿਯੁਕਤ ਕਰ ਦਿੱਤੇ ਗਏ ਨੇ, ਕਿਉਂਕਿ ਚੋਣ ਕਮਿਸ਼ਨ ਦੀਆਂ ਹਦਾਇਤਾਂ ਸਾਫ਼ ਨੇ ਕਿ ਜਿਹੜੇ ਵੀ ਇੱਕ ਤਾਂ ਅਧਿਕਾਰੀ ਉਹ ਜਿਹੜੇ 2 ਸਾਲ ਤੋਂ ਉਹਨਾਂ ਦਾ ਜ਼ਿਆਦਾ ਇੱਕੋ ਪੋਸਟਿੰਗ ਤੇ ਸਮਾਂ ਨਾ ਹੋਵੇ, ਦੂਜਾ ਜਿਨ੍ਹਾਂ ਦਾ ਗ੍ਰਹਿ ਜ਼ਿਲ੍ਹਾ, ਉਹਨਾਂ ਦੇ ਤੁਰੰਤ ਤਬਾਦਲੇ ਕੀਤੇ ਜਾਣ। ਹਾਲਾਂਕਿ ਪੰਜਾਬ ਸਰਕਾਰ ਨੇ ਉਹਨਾਂ ਦਾ ਤਬਾਦਲਾ ਨਹੀਂ ਕੀਤਾ, ਜਿਸ ਕਰਕੇ ਜਦ ਚੋਣ ਕਮਿਸ਼ਨ ਨੂੰ ਪਤਾ ਲੱਗਾ ਤੇ ਫਿਰ ਵਿਸ਼ੇਸ਼ ਸਰੰਗਲ ਨੂੰ ਜਲੰਧਰ ਦੇ ਡਿਪਟੀ ਕਮਿਸ਼ਨਰ ਦੇ ਅਹੁਦੇ ਤੋਂ ਹਟਾਉਣ ਦੇ ਹੁਕਮ ਜਾਰੀ ਕਰ ਦਿੱਤੇ ਗਏ। ਉਸ ਤੋਂ ਬਾਅਦ ਪੈਨਲ ਮੰਗਿਆ ਗਿਆ। ਪੈਨਲ ਦੇ ਆਧਾਰ ਤੋਂ ਬਾਅਦ ਹੁਣ ਜਿਹੜੇ ਨੇ ਹਿਮਾਂਸ਼ੂ ਅਗਰਵਾਲ ਨੂੰ ਜਲੰਧਰ ਦਾ ਨਵਾਂ ਡਿਪਟੀ ਕਮਿਸ਼ਨਰ ਲਗਾਇਆ ਗਿਆ। ਇਸੇ ਤਰ੍ਹਾਂ ਜਿਹੜੇ ਰੋਪੜ ਰੇਂਜ ਦੇ, ਹਾਲਾਂਕਿ ਰੋਪੜ ਰੇਂਜ ਦੇ ਇੱਕ ਡੀਆਈਜੀ, ਲੇਕਿਨ ਪੰਜਾਬ ਸਰਕਾਰ ਨੇ ਆਪਣੇ ਖਾਸਮ ਖਾਸ ਅਧਿਕਾਰੀ ਜਸਕਰਨ ਸਿੰਘ ਹੋਣਾਂ ਨੂੰ ਲਗਾਇਆ ਸੀ। ਜਸਕਰਨ ਸਿੰਘ ਹੋਣੀਂ ਏਡੀਜੀਪੀ ਰੈਂਕ ਦੇ ਅਧਿਕਾਰੀ ਸੀ, ਲੇਕਿਨ ਇੱਕ ਏਡੀਜੀਪੀ ਰੈਂਕ ਦੇ ਅਧਿਕਾਰੀ ਨੂੰ ਡੀਆਈਜੀ ਦਾ ਅਹੁਦਾ ਦਿੱਤਾ ਗਿਆ ਸੀ। ਜਸਕਰਨ ਸਿੰਘ ਹੋਣੀਂ ਸਰਕਾਰ ਦੇ ਖਾਸ ਮੰਨੇ ਜਾਂਦੇ ਔਰ ਦੂਜਾ ਉਹਨਾਂ ਦੀ ਸੇਵਾ ਮੁਕਤੀ ਅਪ੍ਰੈਲ ਮਹੀਨੇ 'ਚ ਹੋ ਰਹੀ ਹੈ, ਜਿਸ ਕਰਕੇ ਜਸਕਰਨ ਸਿੰਘ ਨੂੰ ਵੀ ਚੋਣ ਕਮਿਸ਼ਨ ਨੇ ਹਟਾ ਦਿੱਤਾ ਗਿਆ ਸੀ। ਹੁਣ ਜਸਕਰਨ ਸਿੰਘ ਦੀ ਜਗ੍ਹਾ ਨਵੇਂ ਜਿਹੜੇ ਉਹ ਡੀਆਈਜੀ ਲਾ ਦਿੱਤੇ ਗਏ ਨੇ। ਪੰਜਾਬ ਸਰਕਾਰ ਕੋਲੋਂ ਪੈਨਲ ਮੰਗਿਆ ਸੀ, ਜਿਸ ਕਰਕੇ ਹੁਣ ਆਈਪੀਐਸ ਆਫੀਸਰ ਜਿਹੜੇ ਨੇ ਜਗਦੱਲੇ ਨੀਲਾਂਬਰੀ ਵਿਜੇ, ਜਿਹੜੇ ਕਈ ਜ਼ਿਲ੍ਹਿਆਂ 'ਚ ਪਹਿਲਾਂ ਵੀ ਐਸਐਸਪੀ ਰਹਿ ਚੁੱਕੇ, ਚੰਡੀਗੜ੍ਹ ਦੇ ਵਿੱਚ ਵੀ ਐਸਐਸਪੀ ਦੇ ਬਤੌਰ ਉਹ ਔਰਤ ਕੰਮ ਕਰ ਚੁੱਕੇ ਨੇ। ਨੀਲਾਂਬਰੀ ਵਿਜੇ ਜਗਦਲੇ ਚੰਡੀਗੜ੍ਹ ਦੀ ਪਹਿਲੀ ਇੱਕ ਔਰਤ ਐਸਐਸਪੀ ਦੇ ਤੌਰ ਤੇ ਕੰਮ ਕਰ ਚੁੱਕੇ ਨੇ। ਇਸ ਟਾਈਮ ਉਹ ਪੰਜਾਬ ਪੁਲਿਸ ਹੈੱਡਕੁਆਟਰ ਵਿਖੇ ਤੈਨਾਤ ਸੀ। ਹੁਣ ਰੋਪੜ ਰੇਂਜ ਦੀ ਨਵੀਂ ਡੀਆਈਜੀ ਜਗਦੱਲੇ ਨੀਲਾਂਬਰੀ ਵਿਜੇ ਨੂੰ ਤੈਨਾਤ ਕਰ ਦਿੱਤਾ ਗਿਆ। ਪੰਜਾਬ ਸਰਕਾਰ ਕੋਲੋਂ ਪੈਨਲ ਮੰਗਿਆ ਗਿਆ ਸੀ, ਉਸ ਪੈਨਲ ਤੋਂ ਬਾਅਦ ਉਹਨਾਂ ਨੂੰ ਇਹ ਜ਼ਿੰਮੇਵਾਰੀ ਰੋਪੜ ਰੇਂਜ ਦੀ ਦਿੱਤੀ ਗਈ। ਇਸੇ ਤਰ੍ਹਾਂ ਜਿਹੜੇ ਬਾਰਡਰ ਰੇਂਜ ਦੇ ਡੀਆਈਜੀ ਸੀ ਡਾਕਟਰ narender bhargav, ਕਿਉਂਕਿ ਉਹਨਾਂ ਦੀ ਰਿਟਾਇਰਮੈਂਟ ਵੀ ਇਸੇ ਸਾਲ ਸੀ, ਜਿਸ ਕਰਕੇ ਭਾਰਤੀ ਚੋਣ ਕਮਿਸ਼ਨ ਨੇ ਉਹਨਾਂ ਨੂੰ ਵੀ ਹਟਾਉਣ ਦਾ ਫੈਸਲਾ ਕਰ ਲਿਆ ਸੀ, ਜਿਸ ਤੋਂ ਬਾਅਦ ਜਿਹੜਾ ਭਾਰਤੀ ਚੋਣ ਕਮਿਸ਼ਨ ਨੇ ਪੈਨਲ ਮੰਗਿਆ, ਉਸ ਪੈਨਲ ਦੇ ਆਧਾਰ ਤੇ ਹੁਣ ਨਵੇਂ ਜਿਹੜੇ DIG ਲਗਾਏ ਗਏ ਨੇ, ਉਹ ਰਕੇਸ਼ ਕੁਮਾਰ ਕੌਸ਼ਲ ਲਾਏ ਗਏ ਨੇ। ਰਕੇਸ਼ ਕੁਮਾਰ ਕੌਸ਼ਲ ਹੁਣ ਅਗਲੇ ਹੁਕਮਾਂ ਤੱਕ, ਮਤਲਬ 4 ਜੂਨ ਤੱਕ ਤਾਂ ਰਕੇਸ਼ ਕੁਮਾਰ ਕੌਸ਼ਲ ਹੀ DIG border range ਹੋਣਗੇ। ਜਿੱਥੇ ਪਹਿਲਾਂ ਚੋਣ ਕਮਿਸ਼ਨ ਨੇ ਤਿੰਨ ਅਫਸਰਾਂ ਨੂੰ ਹਟਾਉਣ ਦਾ ਫੈਸਲਾ ਕੀਤਾ ਹੈ, ਜਿਹਦੇ 'ਚ ਜਲੰਧਰ ਦੇ deputy commissioner, DIG border range ਤੇ DIG Ropar, ਉਹਨਾਂ ਦੀ ਜਗ੍ਹਾ ਨਵੇਂ ਆਫੀਸਰ ਤੈਨਾਤ ਕਰ ਦਿੱਤੇ ਗਏ ਨੇ। ਤੇ ਅੱਜ ਹੀ ਜਿਹੜਾ ਭਾਰਤੀ ਚੋਣ ਕਮਿਸ਼ਨ ਵੱਲੋਂ ਜਿਹੜੇ ਨੇ ਪੰਜ SSP ਬਦਲਣ ਦੇ ਵੀ ਹੁਕਮ ਜਾਰੀ ਕੀਤੇ ਨੇ, ਜਿਨ੍ਹਾਂ ਦੇ ਵਿੱਚ SSP Pathankot, SSP Fazilka, SSP Jalandhar ਦਿਹਾਤੀ, SSP Malerkotla ਤੇ SSP Bathinda. ਜਿੱਥੋਂ ਤੱਕ ਸਵਾਲ ਹੈ ਕਿ ਪਠਾਨਕੋਟ, ਫਾਜ਼ਿਲਕਾ, ਜਲੰਧਰ ਦਿਹਾਤੀ ਤੇ ਮਲੇਰਕੋਟਲਾ, ਇੱਥੇ ਜਿਹੜੇ SSP ਕੰਮ ਕਰ ਰਹੇ ਸੀ ਉਹ PPS officer ਸੀ, ਇਹ IPS officer ਨਹੀਂ ਸਨ, ਜਿਸ ਕਰਕੇ ਇਹਨਾਂ ਨੂੰ ਹਟਾ ਦਿੱਤਾ ਗਿਆ। ਜਦਕਿ ਬਠਿੰਡਾ ਦੇ ਜਿਹੜੇ SSP Harmanbir Singh Gill ਸੀ, ਉਹਨਾਂ ਨੂੰ ਇਸ ਕਰਕੇ ਹਟਾਇਆ ਗਿਆ, ਚਾਹੇ ਉਹ IPS officer ਸੀ, ਲੇਕਿਨ ਉਹ ਇੱਕ ਪਾਰਟੀ ਦੇ ਨਾਲ ਉਹਨਾਂ ਦੇ ਭਰਾ ਦਾ ਸਬੰਧ ਸੀ। ਜਸਬੀਰ ਸਿੰਘ ਡਿੰਪਾ ਖਡੂਰ ਸਾਹਿਬ ਤੋਂ ਕਾਂਗਰਸ ਪਾਰਟੀ ਦੇ MP ਨੇ, ਮੁੜ ਤੋਂ ਚੋਣ ਲੜਨ ਦੀ ਇੱਛਾ ਤੇ ਦੌੜ ਦੇ ਵਿੱਚ ਲੱਗੇ ਹੋਏ ਨੇ, ਇਸ ਕਰਕੇ ਇਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ, ਕਿਉਂਕਿ ਚੋਣ ਕਮਿਸ਼ਨ ਦੀਆਂ ਸਾਫ਼ ਸਪਸ਼ਟ ਹਦਾਇਤਾਂ ਨੇ, ਜਿਸ ਕਰਕੇ ਅੱਜ ਪੰਜ SSP ਬਦਲ ਦਿੱਤੇ ਗਏ ਨੇ। ਉਹਨਾਂ ਦੀ ਜਗ੍ਹਾ ਜਲਦ ਅਗਲੇ ਦਿਨਾਂ ਸਮੇਂ ਤੱਕ ਇਹਨਾਂ ਦੀ ਜਗ੍ਹਾ ਨਵੇਂ SSP ਨਿਯੁਕਤ ਕਰ ਦਿੱਤੇ ਜਾਣਗੇ। ਪੰਜ IPS ਅਫਸਰਾਂ ਨੂੰ ਬਤੌਰ SSP ਕੰਮ ਕਰਨ ਦਾ ਮੌਕਾ ਮਿਲੂਗਾ। ਘੱਟੋ ਘੱਟ 4 ਜੂਨ ਤੱਕ ਤੇ SSP ਬਣੇ ਰਹਿਣਗੇ, ਕਿ ਉਸ ਤੋਂ ਬਾਅਦ ਫਿਰ ਸਰਕਾਰ ਆਪਣੇ ਮਨਪਸੰਦ ਅਫਸਰਾਂ ਨੂੰ ਤੈਨਾਤ ਕਰ ਦਿੰਦੀ ਹੈ। ਪਰ ਫਿਲਹਾਲ ਭਾਰਤੀ ਚੋਣ ਕਮਿਸ਼ਨ ਦੇ ਹੁਕਮ ਮੰਨਣੇ ਪੈਣੇ ਨੇ। ਜਿਹੜੇ SSP ਬਦਲੇ ਨੇ, ਬਠਿੰਡੇ ਤੋਂ ਹਰਮਨਬੀਰ ਸਿੰਘ ਗਿੱਲ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ, ਮਲੇਰਕੋਟਲਾ ਤੋਂ ਹਰਕਮਲਪ੍ਰੀਤ ਸਿੰਘ ਖੱਕ ਨੂੰ ਹਟਾਉਣ ਦਾ ਫੈਸਲਾ ਕੀਤਾ ਗਿਆ, ਪਠਾਨਕੋਟ ਤੋਂ ਦਲਜਿੰਦਰ ਸਿੰਘ ਢਿੱਲੋਂ ਨੂੰ ਹਟਾਇਆ ਗਿਆ, ਇਸੇ ਤਰ੍ਹਾਂ ਜਲੰਧਰ ਦਿਹਾਤੀ ਤੋਂ ਮੁਖਵਿੰਦਰ ਸਿੰਘ ਭੁੱਲਰ ਨੂੰ ਹਟਾਇਆ ਗਿਆ, ਜਦਕਿ ਫਾਜ਼ਿਲਕਾ ਤੋਂ SSP ਜਿਹੜੇ ਵਰਿੰਦਰ ਸਿੰਘ ਬਰਾੜ ਨੂੰ ਹਟਾਇਆ ਗਿਆ। ਇਹਨਾਂ ਪੰਜਾਂ ਦੀ ਜਗ੍ਹਾ ਭਾਰਤੀ ਚੋਣ ਕਮਿਸ਼ਨ ਨੇ ਪੰਜਾਬ ਸਰਕਾਰ ਤੋਂ ਨਵਾਂ ਪੈਨਲ ਮੰਗ ਲਿਆ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।